ਰਾਬੀਆ ਇੱਕ ਮੁਸਲਮਾਨ ਔਰਤ ਹੋਈ ਜਿਸ ਦਾ ਨਾਮ ਇਤਿਹਾਸ ਵਿੱਚ ਰਾਬੀਆ ਜਾਂ ਰਾਹਿਬਾ ਕਰਕੇ ਆਉਂਦਾ ਹੈ। ਇਸ ਦੀ ਬਹੁਤ ਪਿਆਰੀ ਤੇ ਮਿੱਠੀ ਆਵਾਜ਼ ਸੀ। ਇਹ ਆਪਣੇ ਘਰ ਕੁਰਾਨ ਸ਼ਰੀਫ ਦੀਆਂ ਆਇਤਾਂ ਪੜ੍ਹਿਆ ਕਰਦੀ ਸੀ। ਇਸ ਦੀ ਆਵਾਜ਼ ਇੰਨੀ ਜ਼ਿਆਦਾ ਸੁਰੀਲੀ ਸੀ ਕਿ ਜੋ ਵੀ ਇਸ ਦੀ ਆਵਾਜ਼ ਸੁਣਦਾ, ਇਸ ਵੱਲ ਖਿੱਚਿਆ ਆਉਂਦਾ। ਜਦੋਂ ਸੰਗਤ ਬਹੁਤ ਜ਼ਿਆਦਾ ਆਉਣ ਲੱਗ ਪਈ ਤਾਂ ਰਾਹਿਬਾ ਨੇ ਸ਼ਾਮ ਦੇ ਵੇਲੇ ਦਾ ਟਾਈਮ ਰੱਖ ਲਿਆ ਜਦੋਂ ਕੁਰਾਨ ਸ਼ਰੀਫ ਪੜ੍ਹਿਆ ਜਾਵੇ। ਰਾਹਿਬਾ ਹਰ ਰੋਜ਼ ਸ਼ਾਮ ਨੂੰ ਕੁਰਾਨ ਸ਼ਰੀਫਾਂ ਦੀਆਂ ਆਇਤਾਂ ਬਹੁਤ ਸੁਰੀਲੀ ਆਵਾਜ਼ ਵਿੱਚ ਪੜ੍ਹਨ ਲੱਗ ਪਈ। ਇੱਕ ਦਿਨ ਸ਼ਾਮ ਨੂੰ ਜਦੋਂ ਕੁਰਾਨ ਸ਼ਰੀਫ ਪੜ੍ਹਨ ਦਾ ਟਾਈਮ ਹੋਇਆ ਤਾਂ ਰਾਹਿਬਾ ਕੋਈ ਚੀਜ਼ ਘਰ ਦੇ ਵਿਹੜੇ ਵਿੱਚ ਲੱਭਣ ਲੱਗੀ। ਜਦੋਂ ਕੁਝ ਸੰਗਤ ਆਈ ਤਾਂ ਉਹਨਾਂ ਨੇ ਰਾਹਿਬਾ ਨੂੰ ਪੁੱਛਿਆ, ਕੀ ਗਵਾਚ ਗਿਆ? ਤਾਂ ਰਾਹਿਬਾ ਕਹਿਣ ਲੱਗੀ, ਸੂਈ ਗਵਾਚ ਗਈ, ਤੇ ਉਸਦੇ ਨਾਲ ਸੂਈ ਲੱਭਣ ਲੱਗ ਪਏ। ਹੋਰ ਵੀ ਸੰਗਤ ਆ ਗਈ। ਜਦੋਂ ਵਿਹੜਾ ਭਰ ਗਿਆ, ਸਾਰਿਆਂ ਨੂੰ ਪਤਾ ਲੱਗਾ ਤਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਪੁੱਛਿਆ, ਰਾਹਿਬਾ, ਇੱਦਾਂ ਤਾਂ ਸੂਈ ਨਹੀਂ ਲੱਭਣੀ, ਤੂੰ ਇਹ ਦੱਸ ਸੂਈ ਡਿੱਗੀ ਕਿੱਥੇ ਹੈ? ਤਾਂ ਰਾਹਿਬਾ ਕਹਿਣ ਲੱਗੀ, ਸੂਈ ਅੰਦਰ ਡਿੱਗੀ ਹੈ। ਇਹ ਸੁਣ ਕੇ ਸਾਰੇ ਹੱਸਣ ਲੱਗ ਪਏ ਅਤੇ ਕਹਿਣ ਲੱਗੇ, ਸੂਈ ਅੰਦਰ ਡਿੱਗੀ ਹੈ, ਸਾਰਿਆਂ ਨਾਲ ਲੱਭ ਬਾਹਰ ਰਿਹਾ ਹੈ। ਰਾਹਿਬਾ ਕਹਿਣ ਲੱਗੀ, ਅੰਦਰ ਬਹੁਤ ਹਨੇਰਾ ਹੈ, ਬਾਹਰ ਕੁਝ ਚਾਨਣ ਸੀ, ਇਸ ਲਈ ਬਾਹਰ ਆਣ ਕੇ ਲੱਭਣ ਲੱਗ ਗਈ। ਸਾਰੇ ਕਹਿਣ ਲੱਗ ਪਏ, ਇੱਦਾਂ ਨਹੀਂ ਹੁੰਦਾ, ਜਿੱਥੇ ਚੀਜ਼ ਹੋਵੇ ਉੱਥੋਂ ਹੀ ਮਿਲਦੀ ਹੈ। ਜੇ ਅੰਦਰ ਹਨੇਰਾ ਹੈ ਤਾਂ ਅੰਦਰ ਅੱਗ ਬਾਲ ਕੇ ਰੌਸ਼ਨੀ ਕਰ, ਸਭ ਕੁਝ ਦਿਖਾਈ ਪਵੇਗਾ। ਰਾਹਿਬਾ ਕਹਿਣ ਲੱਗੀ, ਜੇ ਤੁਹਾਨੂੰ ਇਹ ਸਮਝ ਹੈ ਕਿ ਜਿੱਥੇ ਚੀਜ਼ ਹੋਵੇ ਉੱਥੋਂ ਹੀ ਮਿਲਦੀ ਹੈ, ਜੇ ਹਨੇਰਾ ਅੰਦਰ ਹੋਵੇ ਤਾਂ ਚਾਨਣ ਕੀਤਿਆਂ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ, ਤਾਂ ਤੁਸੀਂ ਬਾਹਰ ਕੀ ਲੱਭਦੇ ਫਿਰਦੇ ਹੋ? ਪਰਮੇਸ਼ਵਰ ਤਾਂ ਤੁਹਾਡੇ ਅੰਦਰ ਹੀ ਹੈ ਅਤੇ ਹਨੇਰੇ ਵਿੱਚ ਦਿਖਾਈ ਨਹੀਂ ਦਿੰਦਾ, ਇਸ ਲਈ ਤੁਸੀਂ ਕਿਉਂ ਨਹੀਂ ਅੰਦਰ ਚਾਨਣ ਕਰਕੇ ਉਹ ਪਰਮੇਸ਼ਵਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ? ਸਾਰੇ ਬਹੁਤ ਸ਼ਰਮਸਾਰ ਹੋਏ ਅਤੇ ਰਾਹਿਬਾ ਕਹਿਣ ਲੱਗੀ, ਚੰਗੇ ਕਿਰਦਾਰਾਂ ਵਾਲੇ ਇਨਸਾਨ ਬਣੋ, ਹਰ ਇੱਕ ਦੀ ਮਦਦ ਕਰੋ, ਉਸ ਸੱਚੇ ਰੱਬ ਨੂੰ ਹਮੇਸ਼ਾ ਆਪਣੇ ਚੇਤੇ 'ਚ ਰੱਖੋ। ਜਦੋਂ ਉਸ ਦਾ ਨਾਮ ਜਪਦਿਆਂ ਅੰਦਰ ਚਾਨਣ ਹੋ ਜਾਵੇਗਾ ਤਾਂ ਪਰਮੇਸ਼ਰ ਤੁਹਾਨੂੰ ਤੁਹਾਡੇ ਅੰਦਰ ਹੀ ਬੈਠਾ ਨਜ਼ਰ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।